ਕਹਾਣੀ ਪੱਟੀ ਆਲਾ ਫੁੱਫੜ, ਲੇਖ਼ਕ ਤਰਸੇਮ ਸਿੰਘ ਭੰਗੂ। ਭਾਰਤੀ ਸੰਸਕ੍ਰਿਤੀ ਵਿੱਚ ਪਰਿਵਾਰਕ ਰਿਸ਼ਤਿਆਂ ਦੀ ਅਹਿਮ ਭੂਮਿਕਾ ਹੈ। ਰਿਸ਼ਤੇ ਸਾਰੇ ਹੀ ਸਤਿਕਾਰਯੋਗ ਹੁੰਦੇ ਹਨ, ਪਰ ਜਵਾਈ ਦੀ ਸਹੁਰੇ ਘਰ ਵਿੱਚ ਖਾਸ ਥਾਂ ਹੁੰਦੀ ਹੈ। ਨੂੰਹ ਤੇ ਜਵਾਈ ਪਰਿਵਾਰ ਵਿੱਚ ਬਾਹਰੋਂ ਜੁੜਦੇ ਨੇ, ਪਰ ਨੂੰਹ ਨਾਲੋਂ ਜਵਾਈ ਦੀ ਪੁੱਛ-ਗਿੱਛ ਵੱਧ ਹੁੰਦੀ ਹੈ। ਪਹਿਲੇ ਵੇਲਿਆਂ ਵਿੱਚ 8-8, 9-9 ਬੱਚੇ ਹੁੰਦੇ ਸਨ। ਧੀਆਂ ਪੁੱਤ ਵਿਆਹੁੰਦਾ ਹੀ ਮਾਂ ਪਿਓ ਬੁੱਢਾ ਹੋ ਜਾਂਦਾ ਸੀ। ਬਹੁਤੇ ਥਾਈਂ ਭਤੀਜਾ ਵੱਡਾ ਤੇ ਚਾਚਾ ਛੋਟਾ ਹੁੰਦਾ ਸੀ। ਕਹਿਣ ਤੋਂ ਭਾਵ ਹੈ ਕਿ ਪਿਓ ਪੁੱਤ ਇਕੱਠਿਆਂ ਹੀ ਵਧਾਈਆਂ ਲੈਂਦੇ ਸਨ। ਵੱਡੇ ਜਵਾਈਆਂ ਦੀ ਬੜੀ ਕਦਰ ਹੁੰਦੀ ਸੀ। ਸਹੁਰੇ ਆਇਆਂ ਦੀ ਪੂਰੀ ਸੇਵਾ ਹੁੰਦੀ। ਰੁੱਸਣਾ ਜਵਾਈ ਦਾ ਮੌਲਿਕ ਅਧਿਕਾਰ ਹੁੰਦਾ। ਰੁੱਸੇ ਜਵਾਈ ਨੂੰ ਮਨਾਉਣਾ ਊਠ ਨੂੰ ਗੱਡੇ ਤੇ ਚੜ੍ਹਾਉਣ ਬਰਾਬਰ ਸਮਝਿਆ ਜਾਂਦਾ। ਘਰ ਦਾ ਹਰੇਕ ਜੀਅ ਭਾਈਏ ਦੀਆਂ ਲੋੜਾਂ ਦਾ ਖਿਆਲ ਰੱਖਦਾ ਕਿ ਪ੍ਰਾਹੁਣਾ ਨਾਰਾਜ਼ ਨਾ ਹੋ ਜਾਏ। ਦੂਜਾ ਜਵਾਈ ਆਉਣ ਨਾਲ ਪਹਿਲੇ ਦੀ ਕੁਝ ਕਦਰ ਘਟਦੀ ਤਾਂ ਸਾਢੂ ਆਪਸ ਵਿੱਚ ਆਪਣੇ ਆਪ ਨੂੰ ਇੱਕ ਦੂਜੇ ਤੋਂ ਘੱਟ ਨਾ ਸਮਝਦੇ। ਜਿਸ ਦੀ ਵੀ ਅਣਦੇਖੀ ਹੁੰਦੀ, ਉਹੀ ਚੌੜਾ ਹੋ ਜਾਂਦਾ। ਸਾਲਿਆਂ ਦੇ ਨਿਆਣੇ ਹੋਣ ਤੋਂ ਬਾਅਦ ਜਵਾਈ ਫੁੱਫੜ ਬਣ ਜਾਂਦਾ, ਪਰ ਕਦਰ ਘੱਟ ਨਾ ਹੁੰਦੀ। ਫੁੱਫੜਾਂ ਦੀ ਪਛਾਣ ਵੀ ਰੁਤਬੇ, ਉਹਦੇ ਕੰਮ ਜਾਂ ਪਿੰਡ ਨਾਲ ਜੋੜ ਕੇ ਵੱਖ-ਵੱਖ ਹੁੰਦੀ ਸੀ। ਜਿਵੇਂ ਪੱਟੀ ਵਾਲਾ ਫੁੱਫੜ, ਫੌਜੀ ਫੁੱਫੜ, ਵੈਲੀ ਫੁੱਫੜ ਆਦਿ। ਜ਼ਿਆਦਾ ਰੁੱਸਣ ਵਾਲੇ ਫੁੱਫੜ ਦਾ ਖਾਸ ਖਿਆਲ ਰੱਖਿਆ ਜਾਂਦਾ। ਕਈ ਸਾਊ ਵੀ ਹੁੰਦੇ ਸਨ। ਮੈਨੂੰ ਯਾਦ ਹੈ, ਮੇਰੇ ਪੱਟੀ ਵਾਲੇ ਬਲੈਕੀਏ ਫੁੱਫੜ ਤੋਂ ਅਸੀਂ ਬਹੁਤ ਡਰਦੇ ਹੁੰਦੇ ਸਾਂ। ਮੇਰਾ ਭਾ ਯਾਨੀ ਪਿਤਾ ਬਹੁਤ ਡਰਦਾ ਹੁੰਦਾ ਸੀ। ਜਦੋਂ ਵੀ ਉਹ ਆਉਂਦਾ ਤਾਂ ਸਾਰਾ ਟੱਬਰ ਵਕਤ ਨੂੰ ਫੜਿਆ ਜਾਂਦਾ। ਨਾਲ ਆਈ ਭੂਆ ਨੂੰ ਇਹੀ ਫਿਕਰ ਰਹਿੰਦਾ ਕਿਤੇ ਉਹਦਾ ਪ੍ਰਾਹੁਣਾ ਰੁੱਸ ਨਾ ਜਾਵੇ। ਉਹ ਬੀਬੀ ਤੇ ਚਾਚੀ ਨੂੰ ਫੁੱਫੜ ਦੀ ਪਸੰਦ ਨਾਪਸੰਦ ਦੱਸਣਾ ਨਾ ਭੁੱਲਦੀ। ਉਹਦੇ ਵਾਸਤੇ ਵਿਸ਼ੇਸ਼ ਪਾਲਿਆ ਕੁੱਕੜ ਵੱਢਿਆ ਜਾਂਦਾ। ਉਹ ਸ਼ਰਾਬ ਪੀ ਕੇ ਮੁੱਛਾਂ ਨੂੰ ਤਾ ਦਿੰਦਾ, ਆਖਦਾ ਹੁੰਦਾ ਸੀ, "ਓ ਬਾਊ, ਜਵਾਈ ਦੀ ਸੇਵਾ ਤਾਂ ਕਰਦੇ, ਕੁੱਕੜ ਨਾਲ ਹੀ ਚੰਗੀ ਲੱਗਦੀ ਆ।" ਉਹ ਫੁੱਫੜ ਕਈ ਵਾਰ ਨਾਰਾਜ਼ ਹੋ ਕੇ ਵੇਲਿਓਂ ਕੁਵੇਲਿਓਂ ਰੁੱਸ ਕੇ ਵੀ ਤੁਰ ਪੈਂਦਾ। ਸਾਰੇ ਟੱਬਰ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ। ਉਸ ਦੀ ਇਸ ਆਦਤ ਕਰਕੇ ਉਸ ਦੇ ਸਹੁਰੇ ਆਏ ਦਾ ਪੂਰੇ ਪਿੰਡ ਨੂੰ ਪਤਾ ਲੱਗ ਜਾਂਦਾ। ਉਹ ਨਾਲ ਹੀ ਭੂਆ ਦੀ ਵੀ ਲਾਹ ਪਾ ਕਰਦਾ, ਆਖ ਦਿੰਦਾ, "ਤੇਰੇ ਨੰਗ ਭਰਾਵਾਂ ਨੂੰ ਭਣਵਈਏ ਸਾਹਮਣੇ ਨਹੀਂ ਆਉਂਦੇ।" ਸਵੇਰੇ ਖੂਹ ਤੇ ਜਾਂਦਿਆਂ ਦਾਦਾ ਜੀ ਦੇ ਕਈ ਹਾਣੀਆਂ ਨੇ ਪੁੱਛਣਾ, "ਮੁਨਸ਼ਾ ਸਿਆਂ, ਕੱਲ੍ਹ ਸੁੱਖ ਨਾਲ ਆਪਣਾ ਪੱਟੀ ਵਾਲਾ ਪ੍ਰਾਹੁਣਾ ਆਇਆ ਸੀ?" ਪੁੱਛਣ ਵਾਲਾ ਪਤਾ ਨਹੀਂ ਹਮਦਰਦੀ ਕਰ ਰਿਹਾ ਸੀ ਜਾਂ ਟਿੱਚਰ। ਬਾਪੂ ਨੇ ਦੁਖੀ ਹੋਏ ਨੇ ਹਾਂ ਕਹਿ ਕੇ ਰੁਕਣਾ ਤਾਂ ਪੁੱਛਣ ਵਾਲੇ ਨੇ ਵੀ ਆਪਣੇ ਜਵਾਈ ਤੋਂ ਦੁਖੀ ਹੋਏ ਨੇ ਕਹਿਣਾ, "ਓਏ ਸਿਆਣੇ ਭਾਈ ਠੀਕ ਹੀ ਆਖਦੇ ਆ ਮੁਨਸ਼ਾ ਸਿਆਂ, ਜਵਾਈ ਤੇ ਘੋੜੇ ਸਾਹਮਣੇ ਬੜੇ ਔਖੇ ਹੁੰਦੇ ਆ।" ਮੇਰੇ ਤੋਂ 6-7 ਸਾਲ ਵੱਡਾ, 10ਵੀਂ ਜਮਾਤ ਵਿੱਚ ਪੜ੍ਹਦਾ ਮੇਰਾ ਯਾਰਾਂ ਵਰਗਾ ਚਾਚਾ ਪੱਟੀ ਵਾਲੇ ਫੁੱਫੜ ਦੇ ਵਿਹਾਰ ਤੋਂ ਅਕਸਰ ਦੁਖੀ ਹੁੰਦਾ ਸੀ, ਪਰ ਚੁੱਪ ਰਹਿੰਦਾ। ਉਹ 10ਵੀਂ ਕਰਕੇ ਜਲਦੀ ਹੀ ਫੌਜੀ ਬਣ ਗਿਆ। 2-3 ਸਾਲਾਂ ਬਾਅਦ ਉਹ ਭਰਿਆ ਪੂਰਾ ਜਵਾਨ ਘਰ ਵਿੱਚ ਸਾਰਿਆਂ ਨਾਲੋਂ ਸਿਆਣਾ ਸਮਝਿਆ ਜਾਣ ਲੱਗਾ। ਉਹ ਹੈ ਵੀ ਸਿਆਣਾ ਸੀ। ਸਾਰੇ ਘਰ ਵਿੱਚ ਉਹੀ ਪੜ੍ਹਿਆ ਸੀ ਜਾਂ ਮੈਂ ਸਕੂਲ ਜਾਂਦਾ ਸੀ। 2 ਮਹੀਨੇ ਦੀ ਛੁੱਟੀ ਕੱਟਣ ਆਏ ਤੋਂ ਮੈਂ ਸਕੂਲੋਂ ਆ ਕੇ ਉਹਦੇ ਨਾਲ ਨਾਲ ਰਹਿ ਕੇ ਫੌਜ ਬਾਰੇ ਪੁੱਛਦਾ ਰਹਿੰਦਾ। ਇੱਕ ਵਾਰੀ ਚਾਚਾ ਛੁੱਟੀ ਆਇਆ ਹੋਇਆ ਸੀ। ਸਬੱਬ ਨਾਲ ਪੱਟੀ ਵਾਲਾ ਫੁੱਫੜ ਆ ਗਿਆ। ਮੁਰਗਾ ਤਾਂ ਫੁੱਫੜ ਵਾਸਤੇ ਹਮੇਸ਼ਾ ਘਰ ਦਾ ਹੀ ਰਹਿੰਦਾ ਹੁੰਦਾ ਸੀ, ਪਰ ਇਸ ਵਾਰ ਸ਼ਰਾਬ ਘਰ ਦੀ ਨਹੀਂ, ਫੌਜੀ ਰਮ ਸੀ। ਚਾਚੇ ਨੇ ਬਥੇਰਾ ਕਿਹਾ, ਭਾਈਆ ਇਹ ਦੇਸੀ ਨਹੀਂ ਰਮ ਆ, ਹੌਲੀ ਹੌਲੀ ਲਾ, ਇੱਕਦਮ ਚੜ੍ਹਦੀ ਆ ਏ। ਓਏ ਤੂੰ ਸਾਡੇ ਹੱਥਾਂ ਵਿੱਚ ਖੇਡਿਆ ਮੱਤਾਂ ਨਾ ਦੇ, ਮੈਨੂੰ ਤਾਂ ਪਹਿਲੇ ਤੋੜ ਦੀ ਕੁਝ ਨਹੀਂ ਆਂਦੀ। ਵੇਖ ਲੈਂਦੇ ਤੇਰੀ ਰਮ ਕੀ ਖੋਹਣ ਖੋਹੰਦੀ ਆ। ਵੈਸੇ ਹੇਠਾਂ ਉੱਤੇ ਪੀਤੇ ਰਮ ਦੇ 4 ਪੈਗਾਂ ਨਾਲ ਫੁੱਫੜ ਅਪੜ ਟਪਲੀਆਂ ਮਾਰਨ ਲੱਗ ਪਿਆ ਸੀ। ਉਸ ਦਿਨ ਚਾਚਾ ਭਾ ਤੇ ਫੁੱਫੜ ਰਮ ਦੀ ਸਾਰੀ ਬੋਤਲ ਹੀ ਪੀ ਗਏ ਸਨ, ਜਿਸ ਵਿੱਚੋਂ ਅੱਧੀਓਂ ਬਹੁਤੀ ਫੁੱਫੜ ਨੇ ਪੀਤੀ ਸੀ ਤੇ ਹੋਰ ਦੀ ਮੰਗ ਕਰਦਿਆਂ ਕਿਸੇ ਗੱਲੋਂ ਬਹਾਨਾ ਬਣਾ ਕੇ ਲੜ ਪਿਆ। ਉਸ ਵੇਲੇ ਚਿਰਾਂ ਤੋਂ ਦੱਬਿਆ ਫੌਜੀ ਚਾਚੇ ਦਾ ਗੁੱਸਾ ਵੀ ਅੱਗ ਦੇ ਭੰਬੂਕੇ ਵਾਂਗ ਬਾਹਰ ਆ ਗਿਆ। ਚਾਚਾ ਸ਼ਰਾਬੀ ਤਾਂ ਨਹੀਂ ਸੀ, ਪਰ ਉਸਨੇ ਸ਼ਰਾਬੀ ਹੋਣ ਦਾ ਨਾਟਕ ਕਰਦਿਆਂ ਡਾਂਗ ਚੁੱਕ ਲਈ। ਅੜ ਜਾ ਤੇਰੀ ਇੱਕ ਗਜਾਉਣ ਵਾਲਿਆਂ ਦੀ, ਤੈਨੂੰ ਮੈਂ ਦੱਸਦਾ ਅੱਜ ਵੱਡੇ ਜਵਾਈ ਨੂੰ ਕਿ ਸੇਵਾ ਕਿਵੇਂ ਕਰੀਦੀ ਆ। ਉਸ ਦਿਨ ਘਰ ਦੇ ਜੀਆਂ ਨੇ ਫੁੱਫੜ ਨੂੰ ਡਾਂਗ ਤਾਂ ਨਾ ਵੱਜਣ ਦਿੱਤੀ, ਪਰ ਫੌਜੀ ਦੇ ਹਮਲੇ ਤੋਂ ਅੰਦਰੋਂ ਅੰਦਰੀ ਸਾਰੇ ਖੁਸ਼ ਸਨ। ਉਸ ਦਿਨ ਚਾਚੇ ਨੇ ਫੁੱਫੜ ਦੀ ਅਜਿਹੀ ਕੁੱਤੇ ਖਾਣੀ ਕੀਤੀ ਕਿ ਉਸਨੇ ਸਾਡੇ ਪਿੰਡ ਦੇ ਨਾਲ ਲੱਗਦੇ ਸਟੇਸ਼ਨ ਰਵਾਲਾਂ ਤੋਂ ਸਵੇਰੇ ਤੜਕੇ ਵਾਲੀ ਗੱਡੀ ਜਾ ਫੜੀ ਤੇ ਦੁਬਾਰਾ ਚਾਚੇ ਦੇ ਵਿਆਹ ਵਿੱਚ ਸਾਰੇ ਟੱਬਰ ਦੇ ਮਨਾਉਣ ਤੇ ਵੀ ਨਾ ਆਇਆ। ਮੇਰੇ ਵਿਆਹ ਤੱਕ ਫੁੱਫੜ ਪਿਛਲੀ ਉਮਰੇ ਧਰਮੀ ਬਣ ਗਿਆ ਸੀ। ਪੁਰਾਣੀਆਂ ਯਾਦਾਂ ਤਾਜ਼ਾ ਕਰਦਿਆਂ ਹੱਸਦਾ ਉਹ ਮੇਰੇ ਫੌਜੀ ਦੋਸਤਾਂ ਤੇ ਰਿਸ਼ਤੇਦਾਰਾਂ ਨੂੰ ਢਾਣੀਆਂ ਬਣਾਈ ਸ਼ਰਾਬ ਪੀਂਦਿਆਂ ਵੇਖ ਕੇ ਕਹਿ ਰਿਹਾ ਸੀ, ਓਏ ਭਾਊ, ਅੱਜ ਕੱਲ੍ਹ ਦੇ ਛੋਹਰਾਂ ਕੀ ਸ਼ਰਾਬਾਂ ਪੀਣੀਆਂ ਨੇ, ਕੋਈ ਵਕਤ ਸੀ ਜਦੋਂ ਅਸੀਂ ਪੀਂਦੇ ਹੁੰਦੇ ਸਾਂ। ਧੰਨਵਾਦ।